ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪੇਸ਼ ਹੈ ਮੁਸਾਫਰ ਕਹਾਣੀ ਦਾ ਅਗਲਾ ਭਾਗ।
ਪਤਾ ਨਹੀਂ ਦਿਲ ਬੇਚੈਨ ਜਿਹਾ ਹੋਈ ਜਾ ਰਿਹਾ ਹੈ। ਮੈਂ ਦੇਖ ਕੇ ਆਉਂਦੀ ਹਾਂ ਪਾਰਕ 'ਚ। ਚਾਂਦਨੀ ਕਹਿੰਦੀ ਹੈ। ਚਾਂਦਨੀ ਜੀ ਤੁਸੀਂ ਘਰ ਬੈਠੋ, ਤੁਹਾਡੀ ਤਬੀਅਤ ਮੈਨੂੰ ਠੀਕ ਨਹੀਂ ਲੱਗਦੀ, ਮੈਂ ਦੇਖ ਕੇ ਆਉਂਦੀ ਹਾਂ। ਗੀਤ ਕਹਿ ਕੇ ਚੱਲ ਪੈਂਦੀ ਹੈ। ਪਵਨ ਤੇ ਅੰਜਲੀ ਵੀ ਪਾਰਕ 'ਚ ਬੈਠੇ ਤੇ ਗੱਲਾਂ ਕਰ ਰਹੇ ਸੀ। ਅੰਜਲੀ: ਚੱਲ ਚੱਲੀਏ ਘਰ, ਟਾਈਮ ਬਹੁਤ ਹੋ ਗਿਆ, ਨਾਲੇ ਖੁਸ਼ਖਬਰੀ ਮਾਸੀ ਜੀ ਨੂੰ ਦਿੰਦੇ ਹਾਂ ਜਾ ਕੇ। ਅੰਜਲੀ ਤੇ ਪਵਨ ਪਾਰਕ ਵੱਲ ਬਾਹਰ ਨੂੰ ਚੱਲ ਪੈਂਦੇ ਹਨ। ਅੱਗਿਓਂ ਗੀਤ ਆ ਰਹੀ ਸੀ। ਪਵਨ ਨੂੰ ਠੇਡਾ ਲੱਗਦਾ ਹੈ ਤੇ ਉਹ ਅੱਗੇ ਸਿੱਧਾ ਅੱਗੇ ਨੂੰ ਡਿੱਗ ਪੈਂਦਾ ਹੈ ਤੇ ਉਸਦੇ ਅੱਗੇ ਗੀਤ ਸੀ। ਗੀਤ ਜੀ ਪਵਨ ਦੇ ਨਾਲ ਡਿੱਗ ਜਾਂਦੀ ਹੈ। ਥੱਲੇ ਗੀਤ ਤੇ ਉੱਪਰ ਪਵਨ ਡਿੱਗ ਗਿਆ। ਗੀਤ ਪਵਨ ਨੂੰ ਦੇਖ ਕੇ ਹੈਰਾਨ ਰਹਿ ਜਾਂਦੀ ਹੈ। ਗੀਤ ਤੇ ਪਵਨ ਇੱਕ ਦੂਜੇ ਉੱਪਰ ਡਿੱਗੇ ਉਸੇ ਤਰ੍ਹਾਂ ਹੀ ਪਏ ਸਨ। ਪਵਨ ਦੇ ਸਾਹਾਂ ਨੂੰ ਗੀਤ ਚੰਗੀ ਤਰ੍ਹਾਂ ਮਹਿਸੂਸ ਕਰ ਰਹੀ ਸੀ। ਗੀਤ ਪਵਨ ਦੀਆਂ ਅੱਖਾਂ 'ਚ ਦੇਖਣ ਲੱਗ ਪੈਂਦੀ ਹੈ। ਪਵਨ ਨਾਲ ਆਪਣਿਆਂ ਆਪਣੀ ਸੁਪਨਿਆਂ ਦੀ ਦੁਨੀਆ 'ਚ ਗੁਆਚ ਜਾਂਦੀ ਹੈ। ਓ ਹੈਲੋ, ਉੱਠੋ, ਕੀ ਕਰੀ ਜਾਂਦੇ ਹੋ? ਅੰਜਲੀ ਪਵਨ ਨੂੰ ਉਸਦੀ ਕਮੀਜ਼ ਤੋਂ ਖਿੱਚਦੇ ਹੋਏ ਨੂੰ ਕਹਿੰਦੀ ਹੈ। ਪਵਨ ਜਲਦੀ-ਜਲਦੀ ਗੀਤ ਤੋਂ ਉੱਠਦਾ ਹੈ ਤੇ ਪਰ ਗੀਤ ਤਾਂ ਜਿਵੇਂ ਆਪਣੇ ਖੁਆਬਾਂ 'ਚ ਗੁਆਚੀ ਹੋਵੇ ਥੱਲੇ ਹੀ ਡਿੱਗੀ ਪਈ ਸੀ। ਪਵਨ ਤਾਂ ਗੀਤ ਲਈ ਤਵੀਤ ਵਰਗਾ ਸੀ। ਗਲੇ ਲੱਗਦੇ ਹੀ ਸਕੂਨ ਮਿਲ ਗਿਆ ਸੀ। ਸੜਕ 'ਤੇ ਕਾਰ ਦਾ ਹਾਰਨ ਵੱਜਦਾ ਹੈ। ਗੀਤ ਪਵਨ ਦੇ ਖੁਆਬਾਂ ਵਿੱਚੋਂ ਬਾਹਰ ਨਿਕਲਦੀ ਹੈ ਤੇ ਰਾਣੀ ਨੂੰ ਲੱਭਣ ਲੱਗ ਪੈਂਦੀ ਹੈ। ਗੀਤ ਰਾਣੀ ਨੂੰ ਬਹੁਤ ਲੱਭਦੀ ਹੈ ਪਰ ਰਾਣੀ ਗੀਤ ਨੂੰ ਕਿਧਰੇ ਨਹੀਂ ਲੱਭਦੀ। ਗੀਤ ਥੱਕ ਹਾਰ ਕੇ ਚਲੀ ਜਾਂਦੀ ਹੈ। ਚਾਂਦਨੀ ਤੇ ਗੀਤ ਬਹੁਤ ਪਰੇਸ਼ਾਨ ਹੁੰਦੀਆਂ ਹਨ ਕਿ ਰਾਣੀ ਕਿੱਥੇ ਚਲੀ ਗਈ। ਰਾਣੀ ਇੱਕ ਬੱਸ ਸਟੈਂਡ 'ਤੇ ਬੈਠ ਕੇ ਰੋ ਰਹੀ ਸੀ। ਰਾਣੀ ਆਪਣਾ ਸ਼ਹਿਰ ਛੱਡ ਕੇ ਤਾਂ ਆ ਗਈ ਸੀ ਪਰ ਸੋਚ ਰਹੀ ਸੀ ਕਿ ਉਹ ਅੱਗੇ ਕਿੱਥੇ ਜਾਏ। ਫਿਰ ਸਿਰ ਢੱਕਣ ਲਈ ਛੱਤ ਦਾ ਹੋਣਾ ਬਹੁਤ ਜ਼ਰੂਰੀ ਸੀ। ਰਾਣੀ ਇੱਕ ਨਵੇਂ ਸ਼ਹਿਰ ਤੇ ਇਹ ਡਰਾਵਣੀ ਰਾਤ ਵੀ ਬੈਠ ਕੇ ਰਾਹੁਲ ਨੂੰ ਹੀ ਯਾਦ ਕਰ ਰਹੀ ਸੀ। ਜੇ ਮੈਂ ਦਰਦ ਦਿਲ 'ਚ ਲੈ ਕੇ ਬੈਠੀ ਹਾਂ ਤਾਂ ਤੂੰ ਵੀ ਅੱਖਾਂ ਹੰਝੂਆਂ ਨਾਲ ਭਰੀਆਂ ਹੋਣਗੀਆਂ। ਰਾਣੀ ਦੇ ਪਿੱਛੇ ਉਸਦੇ ਮੋਢੇ 'ਤੇ ਕੋਈ ਹੱਥ ਰੱਖਦਾ ਹੈ ਤੇ ਰਾਣੀ ਇੱਕਦਮ ਡਰ ਜਾਂਦੀ ਹੈ। ਰਾਣੀ ਉੱਠ ਕੇ ਖੜ੍ਹੀ ਹੋ ਜਾਂਦੀ ਹੈ ਤੇ ਪਿਛਾਂਹ ਦੇਖਦੀ ਹੈ। ਉਸਦੇ ਪਿੱਛੇ ਕੋਈ ਕੁੜੀ ਖੜ੍ਹੀ ਸੀ। ਡਰ ਨਾ, ਮੇਰਾ ਨਾਂ ਲਵਪ੍ਰੀਤ ਹੈ ਤੇ ਤੂੰ ਇੱਥੇ ਕੀ ਕਰ ਰਹੀ ਹੈ? ਲਵਪ੍ਰੀਤ ਰਾਣੀ ਨੂੰ ਕਹਿੰਦੀ ਹੈ। ਇਹ ਲਵਪ੍ਰੀਤ ਲਵਪ੍ਰੀਤ ਮੈਡਮ ਸੀ। ਰਾਣੀ ਲਵਪ੍ਰੀਤ ਮੈਡਮ ਤੋਂ ਆਪਣੀ ਅਸਲ ਪਹਿਚਾਣ ਲੁਕਾਉਂਦੀ ਹੋਈ ਕਹਿੰਦੀ ਹੈ, ਮੇਰਾ ਨਾਮ ਰਾਣੀ ਹੈ ਤੇ ਮੈਂ ਕੰਮ ਕਰਨ ਵਾਲੀ ਹਾਂ। ਮੇਰੀ ਮਾਲਕਣ ਨੇ ਮੈਨੂੰ ਘਰੋਂ ਕੱਢ ਦਿੱਤਾ ਹੈ। ਲਵਪ੍ਰੀਤ ਮੈਡਮ ਦੇ ਦਿਲ 'ਚ ਇਨਸਾਨੀਅਤ ਜਾਗਦੀ ਹੈ ਤੇ ਉਸਨੂੰ ਰਾਣੀ ਨੂੰ ਇੰਜ ਰਾਤ ਨੂੰ ਇਕੱਲੇ ਛੱਡਣਾ ਸਹੀ ਨਹੀਂ ਲੱਗਦਾ। ਲਵਪ੍ਰੀਤ ਰਾਣੀ ਨੂੰ ਆਪਣੇ ਘਰ ਲੈ ਆਉਂਦੀ ਹੈ। ਆਰਾਮ ਨਾਲ ਬੈਠ ਬੈਠ ਰਾਣੀ, ਇਹ ਮੇਰਾ ਘਰ ਹੈ, ਤੈਨੂੰ ਹੁਣ ਕਿਤੇ ਜਾਣ ਦੀ ਜ਼ਰੂਰਤ ਨਹੀਂ, ਤੂੰ ਇੱਥੇ ਹੀ ਮੇਰੇ ਨਾਲ ਘਰ ਦਾ ਕੰਮ ਕਰ ਦਿਆ ਕਰੀਂ। ਲਵਪ੍ਰੀਤ ਮੈਡਮ ਕਹਿੰਦੀ ਹੈ। ਠੀਕ ਹੈ ਦੀਦੀ, ਰਾਣੀ ਕਹਿੰਦੀ ਹੈ। ਲਵਪ੍ਰੀਤ ਮੈਡਮ ਦੇ ਘਰ 'ਚ ਮੈਡਮ ਤੇ ਉਹਦੇ ਮਾਂ-ਪਿਓ ਹੀ ਸਨ। ਲਵਪ੍ਰੀਤ ਮੈਡਮ ਰਾਣੀ ਨੂੰ ਆਪਣੇ ਘਰ ਦਾ ਸਾਰਾ ਕੰਮ ਸਮਝਾ ਦਿੰਦੀ ਹੈ। ਸ਼ਾਮ ਨੂੰ ਲਵਪ੍ਰੀਤ ਰਾਹੁਲ ਨੂੰ ਫੋਨ ਲਗਾਉਂਦੀ ਹੈ ਤੇ ਉਸ ਨਾਲ ਢੇਰ ਸਾਰੀਆਂ ਗੱਲਾਂ ਕਰਦੀ ਹੈ। ਰਾਣੀ ਲਵਪ੍ਰੀਤ ਮੈਡਮ ਦੇ ਕਮਰੇ 'ਚ ਆਉਂਦੀ ਹੈ ਤੇ ਉਸ ਕੋਲੇ ਬੈਠ ਜਾਂਦੀ ਹੈ। ਰਾਣੀ: ਸਾਰਾ ਕੰਮ ਹੋ ਗਿਆ? ਲਵਪ੍ਰੀਤ ਮੈਡਮ ਰਾਣੀ ਨੂੰ ਕਹਿੰਦੀ ਹੈ। ਹਾਂਜੀ ਦੀਦੀ, ਹੋ ਗਿਆ, ਰਾਣੀ ਜਵਾਬ ਦਿੰਦੀ ਹੈ।
ਰਾਣੀ, ਤੇਰਾ ਵਿਆਹ ਹੋਇਆ? ਲਵਪ੍ਰੀਤ ਮੈਡਮ ਕਹਿੰਦੀ ਹੈ, ਨਹੀਂ ਦੀਦੀ, ਤੁਹਾਡਾ? ਰਾਣੀ ਕਹਿੰਦੀ ਹੈ, ਹਲੇ ਨਹੀਂ ਹੋਇਆ, ਪਰ ਬਹੁਤ ਜਲਦੀ ਹੋਣ ਵਾਲਾ ਹੈ। ਅੱਛਾ ਸੁਣ, ਤੂੰ ਮੇਰੇ ਹੋਣ ਵਾਲੇ ਘਰਦੇ ਦੀ ਫੋਟੋ ਦੇਖੇਂਗੀ? ਲਵਪ੍ਰੀਤ ਮੈਡਮ ਰਾਣੀ ਨੂੰ ਕਹਿੰਦੀ ਹੈ ਤੇ ਉਸਨੂੰ ਰਾਹੁਲ ਦੀ ਫੋਟੋ ਦਿਖਾਉਂਦੀ ਹੈ। ਰਾਹੁਲ ਦੀ ਫੋਟੋ ਦੇਖ ਕੇ ਰਾਣੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਜੋ ਰਾਣੀ ਦੇ ਦਿਲ 'ਚ ਬੀਤਦੀ ਹੈ, ਉਹ ਰਾਣੀ ਹੀ ਸਮਝ ਸਕਦੀ ਸੀ। ਦੱਸ ਕਿਵੇਂ ਦਾ ਲੱਗਾ? ਲਵਪ੍ਰੀਤ ਮੈਡਮ ਕਹਿੰਦੀ, ਬਹੁਤ ਸੋਹਣੇ ਨੇ ਦੀਦੀ, ਤੁਹਾਡੀ ਜੋੜੀ ਬਹੁਤ ਜਚੇਗੀ। ਰਾਣੀ ਕਹਿੰਦੀ ਹੈ ਤੇ ਬੜੇ ਹੀ ਮੁਸ਼ਕਲ ਆਪਣੇ ਆਪ ਨੂੰ ਰੋਕ ਕੇ ਰੱਖਦੀ ਹੈ। ਰਾਣੀ ਭੱਜ ਕੇ ਬਾਹਰ ਚਲੀ ਜਾਂਦੀ ਹੈ ਤੇ ਉੱਚੀ ਉੱਚੀ ਰੋਣ ਲੱਗ ਪੈਂਦੀ ਹੈ। ਸੋਚਦੀ ਹੈ ਕਿ ਉਸ ਤੋਂ ਜ਼ਿਆਦਾ ਖੁਸ਼ਨਸੀਬ ਤਾਂ ਲਵਪ੍ਰੀਤ ਹੈ, ਜਿਸ ਨੂੰ ਬਿਨਾਂ ਮੰਗੇ ਹੀ ਰਾਹੁਲ ਮਿਲ ਗਿਆ। ਰਾਣੀ ਕਮਰੇ ਤੋਂ ਬਾਹਰ ਰੋ ਰਹੀ ਸੀ। ਲਵਪ੍ਰੀਤ ਕਮਰੇ ਤੋਂ ਬਾਹਰ ਆਉਂਦੀ ਹੈ। ਰਾਣੀ, ਕੀ ਹੋਇਆ, ਤੂੰ ਰੋ ਰਹੀ ਹੈ? ਲਵਪ੍ਰੀਤ ਮੈਡਮ ਰਾਣੀ ਨੂੰ ਕਹਿੰਦੀ ਹੈ। ਰਾਣੀ ਫਟਾਫਟ ਆਪਣੀਆਂ ਅੱਖਾਂ 'ਚੋਂ ਹੰਝੂ ਸਾਫ਼ ਕਰਦੀ ਹੈ। ਨਹੀਂ ਦੀਦੀ, ਬਸ ਅੱਖਾਂ 'ਚ ਕੁਝ ਪੈ ਗਿਆ। ਰਾਣੀ ਕਹਿੰਦੀ ਹੈ, ਝੱਲੀ ਜਿਹੀ, ਮੈਂ ਤੇਰਾ ਬਿਸਤਰਾ ਆਪਣੇ ਕਮਰੇ 'ਚ ਹੀ ਲਗਾ ਦਿੱਤਾ, ਆਜਾ ਜਲਦੀ। ਲਵਪ੍ਰੀਤ ਮੈਡਮ ਰਾਣੀ ਨੂੰ ਕਹਿੰਦੀ ਹੈ। ਰਾਣੀ ਲਵਪ੍ਰੀਤ ਦੇ ਕਮਰੇ 'ਚ ਆ ਜਾਂਦੀ ਹੈ। ਲਵਪ੍ਰੀਤ ਮੈਡਮ ਰਾਣੀ ਨਾਲ ਗੱਲਾਂ ਕਰਨ ਲੱਗ ਪੈਂਦੀ ਹੈ। ਰਾਣੀ, ਤੈਨੂੰ ਕਦੇ ਕਿਸੇ ਨਾਲ ਪਿਆਰ ਹੋਇਆ? ਲਵਪ੍ਰੀਤ ਮੈਡਮ ਰਾਣੀ ਨੂੰ ਕਹਿੰਦੀ ਹੈ। ਨਹੀਂ ਦੀਦੀ ਜੀ, ਪਿਆਰ ਮੇਰੇ ਨਸੀਬ 'ਚ ਕਿੱਥੇ, ਤੁਸੀਂ ਦੱਸੋ ਤੁਹਾਨੂੰ ਤੁਹਾਡੇ ਰਾਹੁਲ ਜੀ ਕਿੱਥੇ ਮਿਲੇ ਸੀ? ਰਾਣੀ ਕਹਿੰਦੀ ਹੈ। ਰਾਣੀ, ਤੈਨੂੰ ਪਤਾ ਮੈਂ ਤਲਾਕਸ਼ੁਦਾ ਹਾਂ, ਪਰ ਜਦੋਂ ਤੋਂ ਮੈਨੂੰ ਰਾਹੁਲ ਮਿਲਿਆ ਹੈ ਨਾ, ਇਵੇਂ ਲੱਗਦਾ ਮੇਰੀ ਜ਼ਿੰਦਗੀ ਜਿਉਣ ਦਾ ਮਕਸਦ ਮਿਲ ਗਿਆ। ਲਵਪ੍ਰੀਤ ਕਹਿੰਦੀ ਹੈ। ਪੂਰੀ ਰਾਤ ਰਾਣੀ ਅੰਦਰੋਂ ਅੰਦਰੀ ਰੋਂਦੀ ਕੱਢ ਦਿੰਦੀ ਤੇ ਲਾਗੇ ਸੁੱਤੀ ਲਵਪ੍ਰੀਤ ਨੂੰ ਵੀ ਨਾ ਪਤਾ ਲੱਗਣ ਦਿੰਦੀ। ਰਾਣੀ ਇੰਨਾ ਰੋਂਦੀ ਸੀ। ਅਗਲੇ ਦਿਨ ਹੁੰਦਾ ਹੈ। ਚਾਂਦਨੀ ਤੇ ਗੀਤ ਰਾਣੀ ਨੂੰ ਲੈ ਕੇ ਬਹੁਤ ਪਰੇਸ਼ਾਨ ਸਨ। ਆਖਿਰ ਰਾਣੀ ਕਿੱਥੇ ਚਲੀ ਗਈ? ਦੋਨੋਂ ਰਾਣੀ ਨੂੰ ਬਹੁਤ ਲੱਭਦੀਆਂ ਤੇ ਰਾਣੀ ਨਹੀਂ ਮਿਲਦੀ। ਦੁਪਹਿਰ ਨੂੰ ਇਹਨਾਂ ਦੇ ਕੋਠੇ ਤੇ ਰਾਹੁਲ ਆਉਂਦਾ ਗਾ। ਰਾਹੁਲ, ਰੱਬ ਦਾ ਸ਼ੁਕਰ ਹੈ ਤੂੰ ਆ ਗਿਆ। ਰਾਣੀ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ, ਪਤਾ ਨਹੀਂ ਕਿੱਥੇ ਚਲੀ ਗਈ। ਚਾਂਦਨੀ ਰਾਹੁਲ ਨੂੰ ਕਹਿੰਦੀ ਹੈ, ਮੈਂ ਵੀ ਇੱਥੇ ਰਾਣੀ ਦੀ ਖ਼ਬਰਸਾਰ ਹੀ ਲੈਣ ਆਇਆ ਹਾਂ। ਮੇਰੀ ਤੇ ਰਾਣੀ ਦੀ ਗੱਲ ਹੀ ਨਹੀਂ ਹੋਈ ਦੋ ਦਿਨਾਂ ਦੀ। ਮੈਨੂੰ ਲੱਗਿਆ ਰਾਣੀ ਕਿਸੇ ਕੰਮ 'ਚ ਵਿਅਸਤ ਹੈ, ਪਰ ਕਿੱਥੇ ਚਲੀ ਗਈ ਰਾਣੀ, ਕੁਝ ਦੱਸ ਕੇ ਤਾਂ ਨਹੀਂ ਗਈ? ਰਾਹੁਲ ਪਰੇਸ਼ਾਨ ਹੁੰਦਾ ਹੋਇਆ ਕਹਿੰਦਾ ਹੈ। ਰਾਣੀ ਤਾਂ ਇਹ ਕਹਿ ਕੇ ਗਈ ਸੀ ਕਿ ਸ਼ਾਮੀਂ ਘਰੋਂ ਗਈ ਸੀ ਕਿ ਉਹ ਪਾਰਕ 'ਚ ਤੁਹਾਨੂੰ ਮਿਲਣ ਜਾ ਰਹੀ ਹੈ। ਗੀਤ ਰਾਹੁਲ ਨੂੰ ਕਹਿੰਦੀ ਹੈ, ਮੈਨੂੰ ਮਿਲਣ? ਪਰ ਮੈਂ ਤਾਂ ਉਸਨੂੰ ਬੁਲਾਇਆ ਹੀ ਨਹੀਂ। ਰਾਹੁਲ ਕਹਿੰਦਾ। ਚਾਂਦਨੀ, ਗੀਤ ਤੇ ਰਾਹੁਲ ਹੁਣ ਜ਼ੋਰ ਹੋਰ ਪਰੇਸ਼ਾਨ ਹੋ ਜਾਂਦੇ ਹਨ। ਰਾਣੀ ਤੇ ਰਾਹੁਲ ਨੂੰ ਲੱਭਣ ਚੱਲ ਪੈਂਦੇ ਹਨ, ਪਰ ਰਾਣੀ ਉਸਨੂੰ ਨਹੀਂ ਮਿਲਦੀ। ਰਾਹੁਲ ਰਾਣੀ ਨੂੰ ਲੈ ਕੇ ਬਹੁਤ ਪਰੇਸ਼ਾਨ ਹੁੰਦਾ। ਰਾਹੁਲ ਆਪਣੇ ਕਮਰੇ 'ਚ ਬੈਠਾ ਹੋਇਆ ਸੀ। ਉਸ ਕੋਲ ਉਸਦੀ ਮਾਂ ਤੇ ਅੰਜਲੀ ਆਉਂਦੀਆਂ। ਰਾਹੁਲ, ਦੱਸ ਕੀ ਜਵਾਬ ਹੈ ਫਿਰ, ਲਵਪ੍ਰੀਤ ਨੂੰ ਹਾਂ ਕਰ ਦਈਏ? ਰਾਹੁਲ ਦੀ ਮਾਂ ਕਹਿੰਦੀ ਹੈ, ਮੈਂ ਵਿਆਹ ਨਹੀਂ ਕਰਾਉਣਾ ਗਾ। ਰਾਹੁਲ ਕਹਿੰਦਾ, ਭਾਜੀ ਕਿਉਂ ਨਹੀਂ ਵਿਆਹ ਕਰਾਉਂਦੇ, ਕੀ ਕਮੀ ਆ ਮੈਡਮ 'ਚ? ਅੰਜਲੀ ਕਹਿੰਦੀ ਹੈ, ਕੋਈ ਕਮੀ ਨਹੀਂ ਆ। ਰਾਹੁਲ ਕਹਿੰਦਾ, ਪਵਨ ਵੀ ਉਹਨਾਂ ਕੋਲੇ ਆ ਜਾਂਦਾ। ਭਾਜੀ ਫਿਰ ਵਿਆਹ ਕਰਵਾ ਲਓ ਮੈਡਮ ਜੀ ਨਾਲ। ਜੇ ਤੁਸੀਂ ਨਾਂਹ ਕਰ ਦੇਵੋਗੇ ਤਾਂ ਮੈਡਮ ਦਾ ਦਿਲ ਟੁੱਟ ਜਾਏਗਾ। ਉਹ ਵਿਚਾਰੀ ਤਾਂ ਇੱਕ ਵਾਰੀ ਪਹਿਲਾਂ ਵੀ ਠੋਕਰ ਮਿਲ ਚੁੱਕੀ ਹੈ। ਹੁਣ ਅਗਰ ਤੁਸੀਂ ਵੀ ਇੰਜ ਕਰੋ ਤਾਂ ਲਵਪ੍ਰੀਤ ਮਰ ਜਾਏਗੀ। ਇਹ ਸਭ ਦੇ ਕਸੂਰਵਾਰ ਤੁਸੀਂ ਹੋਵੋਗੇ ਫਿਰ ਪਾਜੀ। ਪਵਨ ਕਹਿੰਦਾ। ਮੈਂ ਸੋਚਦਾ ਤੇ ਸੋਚ ਕੇ ਦੱਸਦਾ। ਰਾਹੁਲ ਪਵਨ ਦੀ ਗੱਲ ਸੁਣ ਕੇ ਕਹਿੰਦਾ। ਹਾਂ, ਜਲਦੀ ਦੱਸ ਦੇਵੀਂ, ਮੈਨੂੰ ਸਵੇਰੇ ਤੇਰਾ ਸਾਥ ਜਵਾਬ ਚਾਹੀਦਾ ਤੇ ਤੇਰਾ ਜਵਾਬ ਹਾਂ 'ਚ ਹੋਣਾ ਚਾਹੀਦਾ। ਰਾਹੁਲ ਦੀ ਮਾਂ ਰਾਹੁਲ ਨੂੰ ਕਹਿੰਦੀ ਹੈ। ਸ਼ਾਮ ਨੂੰ ਪਵਨ ਘੁੰਮਦਾ ਘੁੰਮਦਾ ਗੀਤ ਦੇ ਬਾਜ਼ਾਰ ਤੱਕ ਆ ਜਾਂਦਾ। ਗੀਤ ਖਿੜਕੀ ਵਿੱਚੋਂ ਪਵਨ ਨੂੰ ਦੇਖ ਲੈਂਦੀ ਹੈ। ਗੀਤ ਭੱਜੀ ਭੱਜੀ ਬਾਹਰ ਜਾਂਦੀ ਹੈ ਤੇ ਪਵਨ ਕੋਲ ਰੁਕ ਜਾਂਦੀ ਹੈ। ਹੈਲੋ ਜਨਾਬ, ਗੀਤ ਪਵਨ ਨੂੰ ਕਹਿੰਦੀ ਹੈ। ਹਾਏ, ਪਵਨ ਕਹਿੰਦਾ, ਤੁਸੀਂ ਇੱਥੇ ਕਿਵੇਂ? ਗੀਤ ਪਵਨ ਨੂੰ ਕਹਿੰਦੀ ਹੈ। ਕੁਝ ਨਹੀਂ, ਬਸ ਮੈਂ ਘੁੰਮ ਰਿਹਾ ਸੀ। ਪਵਨ ਗੀਤ ਨੂੰ ਕਹਿੰਦਾ। ਜੇ ਇੱਥੋਂ ਤੱਕ ਆਏ ਹੋ ਤਾਂ ਮੇਰੇ ਘਰ ਵੀ ਚੱਲੋ। ਗੀਤ ਪਵਨ ਨੂੰ ਕਹਿੰਦੀ। ਨਹੀਂ ਜੀ, ਮਿਹਰਬਾਨੀ। ਪਵਨ ਗੀਤ ਨੂੰ ਕਹਿੰਦਾ। ਨਜ਼ਦੀਕ ਹੀ ਹੈ ਮੇਰਾ ਘਰ, ਇੱਕ ਮਿੰਟ ਲਈ ਚੱਲੋ। ਗੀਤ ਪਵਨ ਨੂੰ ਕਹਿੰਦੀ ਹੈ। ਪਵਨ ਗੀਤ ਦੇ ਮਗਰ ਮਗਰ ਚੱਲ ਪੈਂਦਾ ਤੇ ਗੀਤ ਪਵਨ ਨੂੰ ਆਪਣੇ ਕੋਠੇ 'ਤੇ ਲੈ ਆਉਂਦੀ ਹੈ ਤੇ ਉਸ ਨੂੰ ਬਿਠਾਉਂਦੀ ਹੈ। ਪਵਨ ਬੜੇ ਹੀ ਧਿਆਨ ਨਾਲ ਚਾਰੇ ਪਾਸੇ ਨਜ਼ਰ ਘੁਮਾਉਂਦਾ ਹੈ ਤੇ ਉਸਦਾ ਕੋਠਾ ਬੜੇ ਗੌਰ ਨਾਲ ਦੇਖਦਾ ਹੈ। ਗੀਤ ਪਵਨ ਲਈ ਚਾਹ ਲੈ ਕੇ ਆਉਂਦੀ ਹੈ। ਤੂੰ ਇੱਥੇ ਰਹਿੰਦੀ ਹੈ? ਪਵਨ ਬੜੀ ਹੀ ਹੈਰਾਨੀ ਨਾਲ ਗੀਤ ਨੂੰ ਕਹਿੰਦਾ। ਹਾਂ, ਇਹੀ ਮੇਰਾ ਟਿਕਾਣਾ। ਸ਼ਰੀਫ ਲੋਕ ਇੱਥੇ ਆਉਣ ਤੋਂ ਝਿਜਕਦੇ ਹਨ। ਮੈਂ ਜਾਣਦੀ ਹਾਂ ਇਹ ਜਗ੍ਹਾ ਤੁਹਾਡੇ ਲਈ ਠੀਕ ਨਹੀਂ ਹੈ, ਪਰ ਮੈਂ ਆਪਣੀ ਹਕੀਕਤ ਤੇਰੇ ਕੋਲੋਂ ਛੁਪਾਉਣਾ ਨਹੀਂ ਚਾਹੁੰਦੀ ਸੀ। ਗੀਤ ਪਵਨ ਨੂੰ ਕਹਿੰਦੀ ਹੈ। ਪਵਨ ਕੁਝ ਨਹੀਂ ਬੋਲਦਾ, ਬਸ ਚੁੱਪ ਰਹਿੰਦਾ। ਮੈਂ ਇੱਕ ਗੱਲ ਕਰਾਂ ਕਹਾਂ, ਜੋ ਲੋਕ ਇਸ ਚਾਰ ਦੀਵਾਰੀ 'ਚ ਰਹਿੰਦੇ ਹਨ, ਉਹਨਾਂ ਦੇ ਦਿਲ ਵੀ ਸਾਫ਼ ਹੁੰਦੇ ਨੇ, ਬਸ ਸਾਨੂੰ ਵਕਤ ਦੀ ਮਾਰ ਪਈ ਹੁੰਦੀ ਹੈ। ਗੀਤ ਪਵਨ ਨੂੰ ਕਹਿੰਦੀ ਹੈ। ਪਵਨ ਨੂੰ ਗੀਤ ਦੀ ਇਹ ਗੱਲ ਬਹੁਤ ਚੰਗੀ ਲੱਗਦੀ ਹੈ। ਚੰਗਾ ਜੀ, ਮੈਂ ਚੱਲਦਾ ਹਾਂ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਮਿਲ ਕੇ। ਪਵਨ ਗੀਤ ਨੂੰ ਕਹਿੰਦਾ ਹੈ। ਚਾਹ ਤਾਂ ਪੀ ਕੇ ਜਾਓ। ਗੀਤ ਕਹਿੰਦੀ, ਨਹੀਂ ਜੀ ਬਸ। ਪਵਨ ਕਹਿ ਕੇ ਚਲਾ ਜਾਂਦਾ। ਗੀਤ ਜਾਂਦੇ ਹੋਏ ਪਵਨ ਨੂੰ ਦੇਖਦੀ ਰਹਿੰਦੀ ਹੈ। ਕਦੋਂ ਤੱਕ ਕਰਾਂਗੇ ਇੰਤਜ਼ਾਰ ਸੱਜਣਾ, ਇੱਕ ਵਾਰੀ ਕਰ ਲੈ ਇਜ਼ਹਾਰ ਸੱਜਣਾ, ਤੂੰ ਹੀ ਸਾਡਾ ਰੱਬ ਐ, ਤੂੰ ਹੀ ਸੰਸਾਰ ਸੱਜਣਾ, ਤੇਰੇ ਬਿਨਾਂ ਜ਼ਿੰਦਗੀ ਬੇਕਾਰ ਸੱਜਣਾ, ਤੇਰੀ ਦੀਦ ਲਈ ਹੋਏ ਫਿਰਦੇ ਬੇਕਾਰ ਸੱਜਣਾ, ਇੱਕ ਵਾਰੀ ਕਰ ਲੈ ਤੂੰ ਪਿਆਰ ਸੱਜਣਾ। ਸਾਰੀ ਰਾਤ ਰਾਹੁਲ ਕਸਮ-ਕਸਮ 'ਚ ਪਿਆ ਰਿਹਾ ਤੇ ਰਾਣੀ ਦਾ ਵੀ ਕੁਝ ਅਤਾ ਪਤਾ ਨਹੀਂ ਹੈ ਕਿੱਥੇ ਗਈ ਹੈ। ਦੂਜਾ ਜੇ ਉਸਨੇ ਲਵਪ੍ਰੀਤ ਨੂੰ ਨਾਂਹ ਕਰ ਦਿੱਤੀ ਤਾਂ ਅਗਲੀ ਦਾ ਦਿਲ ਟੁੱਟ ਜਾਏਗਾ। ਪਹਿਲਾਂ ਹੀ ਉਹ ਬਹੁਤ ਦੁਖੀ ਹੈ, ਉਸਦੀ ਵਜ੍ਹਾ ਨਾਲ ਹੋਰ ਦੁਖੀ ਹੋ ਜਾਏਗੀ। ਇੱਕ ਪਾਸੇ ਰਾਣੀ ਦਾ ਪਿਆਰ, ਦੂਜੇ ਪਾਸੇ ਲਵਪ੍ਰੀਤ ਦੀ ਖੁਸ਼ੀ। ਆਖਿਰ ਹੁਣ ਕੀ ਕਰੇਗਾ ਰਾਹੁਲ?
ਰਾਹੁਲ ਆਪਣੇ ਕਮਰੇ ਦੀ ਬੱਤੀ ਬੁਝਾ ਕੇ ਬੈੱਡ 'ਤੇ ਲੰਮਾ ਤਾਂ ਪੈ ਜਾਂਦਾ ਹੈ, ਪਰ ਉਸਨੂੰ ਨੀਂਦ ਨਹੀਂ ਆ ਰਹੀ ਸੀ। ਰਾਹੁਲ ਬਾਰ-ਬਾਰ ਇਹੀ ਸੋਚ ਰਿਹਾ ਸੀ ਕਿ ਹੁਣ ਉਹ ਕੀ ਕਰੇ। ਅਗਲੇ ਦਿਨ ਦੀ ਸਵੇਰ ਹੁੰਦੀ ਹੈ। ਰਾਹੁਲ ਸੁੱਤਾ ਹੋਇਆ ਸੀ। ਰਾਹੁਲ ਦੇ ਕੋਲੇ ਪਿਆ ਉਸਦਾ ਮੋਬਾਈਲ ਬਾਰ-ਬਾਰ ਵੱਜ ਰਿਹਾ ਸੀ। ਰਾਹੁਲ ਫੋਨ ਚੁੱਕਦਾ ਹੈ ਤੇ ਸੁੱਤਾ ਪਿਆ ਹੀ ਫੋਨ ਕੰਨ ਨੂੰ ਲਗਾ ਲੈਂਦਾ ਹੈ। ਰਾਹੁਲ: ਹੈਲੋ। ਲਵਪ੍ਰੀਤ: ਹੈਲੋ ਸਰਪੰਚ ਸਾਹਿਬ। ਰਾਹੁਲ: ਲਵਪ੍ਰੀਤ? ਲਵਪ੍ਰੀਤ: ਜੀ ਹਾਂ, ਲਵਪ੍ਰੀਤ ਹੀ ਬੋਲ ਰਹੀ ਹਾਂ। ਕੀ ਗੱਲ, ਸੁੱਤੇ ਹੋਏ ਸੀ ਹਜੇ?
ਰਾਹੁਲ: ਹਾਂ, ਬਸ ਉੱਠਣ ਹੀ ਲੱਗਾ ਸੀ। ਲਵਪ੍ਰੀਤ: ਅੱਛਾ ਜੀ, ਰਾਤੀ ਲੱਗਦਾ ਸੁੱਤੇ ਹੀ ਨਹੀਂ। ਰਾਹੁਲ: ਲਵਪ੍ਰੀਤ, ਮੈਂ ਬਾਅਦ 'ਚ ਗੱਲ ਕਰਦਾ। ਰਾਹੁਲ ਫੋਨ ਕੱਟ ਰੱਖ ਦਿੰਦਾ। ਰਾਣੀ ਚਾਹ ਲੈ ਕੇ ਲਵਪ੍ਰੀਤ ਦੇ ਕਮਰੇ 'ਚ ਆਉਂਦੀ ਹੈ। ਕੀ ਹੋਇਆ ਦੀਦੀ, ਸਭ ਠੀਕ ਤਾਂ ਹੈ? ਇੰਨੀ ਸਵੇਰੇ ਸਵੇਰੇ ਕਿਸ ਦਾ ਫੋਨ ਆਇਆ ਸੀ? ਰਾਣੀ ਲਵਪ੍ਰੀਤ ਨੂੰ ਕਹਿੰਦੀ ਹੈ। ਰਾਹੁਲ ਦਾ ਫੋਨ ਸੀ। ਸਵੇਰੇ ਸਵੇਰੇ ਉਸ ਦੀ ਆਵਾਜ਼ ਸੁਣਨ ਲਈ ਦਿਲ ਨੂੰ ਸਕੂਨ ਜਿਹਾ ਮਿਲ ਗਿਆ। ਲਵਪ੍ਰੀਤ ਰਾਣੀ ਨੂੰ ਕਹਿੰਦੀ ਹੈ ਤੇ ਚਾਹ ਪੀ ਕੇ ਡਿਊਟੀ ਜਾਣ ਲਈ ਤਿਆਰ ਹੋ ਜਾਂਦੀ ਹੈ। ਰਾਣੀ ਕਮਰੇ 'ਚ ਇਕੱਲੀ ਬੈਠ ਰਾਹੁਲ ਨੂੰ ਯਾਦ ਕਰਨ ਲੱਗ ਪੈਂਦੀ ਹੈ ਕਿ ਉਦੋਂ ਕਿੰਨਾ ਚੰਗਾ ਹੁੰਦਾ ਸੀ ਜਦੋਂ ਰਾਹੁਲ ਮੇਰਾ ਹੁੰਦਾ ਸੀ। ਹੁਣ ਰਾਹੁਲ ਲਵਪ੍ਰੀਤ ਦਾ ਹੋ ਜਾਏਗਾ। ਮੈਨੂੰ ਰਾਹੁਲ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈ, ਕਿਉਂਕਿ ਰਾਹੁਲ ਨੇ ਮੈਨੂੰ ਉਹ ਸਾਰਾ ਮਾਨੀ ਸਨਮਾਨ ਦਿੱਤਾ ਤੇ ਇੱਜ਼ਤ ਦਿੱਤੀ ਹੈ ਜਿਸ ਦੀ ਮੈਂ ਹੱਕਦਾਰ ਵੀ ਨਹੀਂ ਸੀ। ਜਦ ਤੱਕ ਵੀ ਮੈਂ ਤੇ ਰਾਹੁਲ ਇੱਕ ਸੀ, ਉਹਨੇ ਮੇਰੇ ਨਾਲ ਬੇਵਫਾਈ ਨਹੀਂ ਕੀਤੀ। ਲਵਪ੍ਰੀਤ ਕਮਰੇ 'ਚ ਆਉਂਦੀ ਹੈ ਤੇ ਰਾਣੀ ਹਲਾਉਂਦੀ ਹੋਈ ਕਹਿੰਦੀ ਹੈ, ਕੀ ਸੋਚਦੀ ਪਈ ਆਂ? ਰਾਣੀ ਕਹਿੰਦੀ ਹੈ, ਕੁਝ ਨਹੀਂ ਦੀਦੀ। ਲਵਪ੍ਰੀਤ ਆਪਣਾ ਪਰਸ ਫੜਦੀ ਹੋਈ, ਝੱਲੀ ਜਿਹੀ, ਮੈਂ ਡਿਊਟੀ ਜਾ ਰਹੀ ਹਾਂ, ਆਉਂਦੇ ਤੱਕ ਸਾਰਾ ਕੰਮ ਕਰ ਦੇਵੀਂ। ਰਾਣੀ ਘਰ ਦਾ ਕੰਮ ਕਰਨ ਲੱਗ ਪੈਂਦੀ ਹੈ। ਲਵਪ੍ਰੀਤ ਮੈਡਮ ਕਾਲਜ ਆ ਜਾਂਦੀ ਹੈ ਤੇ ਆਪਣੀ ਕਲਾਸ 'ਚ ਜਾਂਦੀ ਹੈ। ਅੱਜ ਪਵਨ ਕਿਉਂ ਨਹੀਂ ਆਇਆ? ਨਾਲੇ ਅੰਜਲੀ ਵੀ ਨਹੀਂ ਆਏ, ਕਿਉਂ ਨਹੀਂ ਆਏ? ਸੰਧੂ, ਤੈਨੂੰ ਤਾਂ ਪਤਾ ਹੋਣਾ, ਤੇਰਾ ਤਾਂ ਦੋਸਤ ਹੈ ਉਹ। ਮੈਡਮ ਲਵਪ੍ਰੀਤ ਹਾਜ਼ਰੀ ਲਾਉਂਦੀ ਹੋਈ ਕਹਿੰਦੀ ਹੈ। ਮੈਡਮ, ਮੈਨੂੰ ਨਹੀਂ ਪਤਾ ਕਿਉਂ ਨਹੀਂ ਆਏ, ਸੰਧੂ ਕਹਿੰਦੀ ਹੈ। ਮੈਡਮ ਲਵਪ੍ਰੀਤ ਪਵਨ ਦੀ ਹਾਜ਼ਰੀ ਲਗਾ ਦਿੰਦੀ ਹੈ ਤੇ ਅੰਜਲੀ ਦੀ ਗੈਰ ਹਾਜ਼ਰੀ। ਦੂਜੀ ਤਰਫ ਗੀਤ ਆਪਣੇ ਕੋਠੇ ਤੇ ਬੈਠੀ ਹੋਈ ਸੀ, ਪਹਿਲੇ ਦੀ ਤਰ੍ਹਾਂ ਆਪਣੇ ਮੁਸਾਫਰ ਪਵਨ ਦੇ ਖਿਆਲਾਂ 'ਚ ਡੁੱਬੀ। ਚਾਂਦਨੀ ਉਸ ਕੋਲ ਆਉਂਦੀ ਹੈ। ਕੀ ਹੋਇਆ, ਅੱਜ ਫਿਰ ਗੁੰਮ? ਚਾਂਦਨੀ ਗੀਤ ਨੂੰ ਕਹਿੰਦੀ ਹੈ, ਪਵਨ ਨਾਲ ਮੁਲਾਕਾਤ ਹੁਣ ਕਦੋਂ ਹੋਏਗੀ, ਇਹੀ ਸੋਚ ਰਹੀ ਹਾਂ ਚਾਂਦਨੀ ਜੀ। ਗੀਤ ਕਹਿੰਦੀ ਹੈ, ਗੀਤ, ਸਿਆਣੇ ਕਹਿੰਦੇ ਹਨ ਕਿ ਜੇ ਦਿਨ ਹੋਇਆ ਰਾਤ ਵੀ ਹੋਏਗੀ। ਇੰਨੇ ਸਿਦਕ ਨਾਲ ਪਿਆਰ ਕੀਤਾ ਤਾਂ ਤੂੰ ਫਿਕਰ ਨਾ ਕਰ, ਜੇ ਜ਼ਿੰਦਗੀ ਰਹੀ ਤਾਂ ਮੁਲਾਕਾਤ ਵੀ ਹੋਏਗੀ। ਚਾਂਦਨੀ ਕਹਿੰਦੀ ਹੈ, ਵਾਹ ਚਾਂਦਨੀ ਜੀ ਵਾਹ। ਗੀਤ ਦੇ ਚਿਹਰੇ ਤੇ ਖੁਸ਼ੀ ਦੇ ਭਾਵ ਆ ਜਾਂਦੇ ਹਨ। ਰਾਹੁਲ ਦੀ ਮਾਂ, ਪਵਨ ਤੇ ਅੰਜਲੀ ਰਾਹੁਲ ਦੇ ਕਮਰੇ 'ਚ ਆਉਂਦੇ ਹਨ। ਰਾਹੁਲ, ਤੂੰ ਫਿਰ ਕੀ ਸੋਚਿਆ? ਰਾਹੁਲ ਦੀ ਮਾਂ ਰਾਹੁਲ ਨੂੰ ਬੜੇ ਪਿਆਰ ਨਾਲ ਪੁੱਛਦੀ ਹੈ। ਕਿਸ ਬਾਰੇ? ਰਾਹੁਲ ਕਹਿੰਦਾ, ਲਵਪ੍ਰੀਤ ਬਾਰੇ। ਰਾਹੁਲ ਦੀ ਮਾਂ ਕਹਿੰਦੀ ਹੈ, ਮਾਂ, ਹਾਲੇ ਮੈਂ ਵਿਆਹ ਨਹੀਂ ਕਰਾਉਣਾ। ਰਾਹੁਲ ਕਹਿੰਦਾ ਹੈ। ਰਾਹੁਲ ਦੀ ਮਾਂ ਰਾਹੁਲ ਦੇ ਹੱਥ ਫੜ ਕੇ ਆਪਣੇ ਸਿਰ ਤੇ ਰੱਖ ਦਿੰਦੀ ਹੈ। ਰਾਹੁਲ, ਤੈਨੂੰ ਮੇਰੀ ਮੇਰੀ ਕਸਮ, ਤੂੰ ਲਵਪ੍ਰੀਤ ਨਾਲ ਵਿਆਹ ਕਰਾ ਲੈ। ਮੈਂ ਉਹਨੂੰ ਜ਼ੁਬਾਨ ਦੇ ਦਿੱਤੀ ਹੈ, ਰਾਹੁਲ ਦਾ ਵਿਆਹ ਲਵਪ੍ਰੀਤ ਨਾਲ ਹੀ ਹੋਏਗਾ। ਪੁੱਤਰ, ਮੇਰੀ ਜ਼ੁਬਾਨ ਦਾ ਸਵਾਲ ਹੈ। ਰਾਹੁਲ ਦੀ ਮਾਂ ਰਾਹੁਲ ਨੂੰ ਕਹਿੰਦੀ ਹੈ। ਰਾਹੁਲ ਸੋਚ 'ਚ ਪੈ ਜਾਂਦਾ ਹੈ। ਇੱਕ ਪਾਸੇ ਰਾਹੁਲ ਦੇ ਦਿਮਾਗ 'ਚ ਪਵਨ ਦੀ ਕਹੀ ਗੱਲ ਘੁੰਮਣ ਲੱਗ ਪੈਂਦੀ ਹੈ, ਜੇ ਤੁਸੀਂ ਲਵਪ੍ਰੀਤ ਨੂੰ ਨਾ ਕਰੋਗੇ ਤਾਂ ਉਹ ਟੁੱਟ ਜਾਵੇਗੀ, ਉਹ ਤਾਂ ਪਹਿਲਾਂ ਹੀ ਬਹੁਤ ਦੁਖੀ ਹੈ ਤੇ ਹੁਣ ਹੋਰ ਦੁਖੀ ਹੋ ਜਾਵੇਗੀ, ਇਸ ਦੀ ਵਜ੍ਹਾ ਤੁਸੀਂ ਹੋਵੋਗੇ। ਦੂਜੇ ਪਾਸੇ ਉਸ ਦੀ ਮਾਂ ਦੀ ਕਸਮ, ਮਜਬੂਰ ਹੋਇਆ ਰਾਹੁਲ ਹਾਂ ਕਰ ਦਿੰਦਾ ਕਿ ਉਹ ਲਵਪ੍ਰੀਤ ਨਾਲ ਵਿਆਹ ਕਰਾਉਣ ਲਈ ਤਿਆਰ ਹੈ। ਜਿੱਥੇ ਸਾਰਿਆਂ ਦੇ ਚਿਹਰੇ ਤੇ ਖੁਸ਼ੀ ਸੀ, ਉੱਥੇ ਰਾਹੁਲ ਅੰਦਰੋਂ ਅੰਦਰੀ ਬਹੁਤ ਉਦਾਸ ਸੀ। ਰਾਹੁਲ ਉੱਠ ਕੇ ਬਾਹਰ ਚਲਾ ਜਾਂਦਾ ਤੇ ਸੋਚਣ ਲੱਗ ਪੈਂਦਾ, ਪਤਾ ਨਹੀਂ ਮੈਂ ਸਹੀ ਕੀਤਾ ਜਾਂ ਗਲਤ, ਮੈਂ ਤਾਂ ਰਾਣੀ ਦੀ ਮਾਫੀ ਦੇ ਲਾਇਕ ਹੀ ਨਹੀਂ ਹਾਂ, ਪਰ ਮੈਂ ਵੀ ਮਜਬੂਰ ਸੀ।
ਰਾਣੀ ਮੈਨੂੰ ਬਹੁਤ ਪਿਆਰ ਕਰਦੀ ਹੈ, ਉਹ ਮੇਰੀ ਗੱਲ ਜ਼ਰੂਰ ਸਮਝੇਗੀ। ਲਵਪ੍ਰੀਤ ਮੈਡਮ ਡਿਊਟੀ ਤੋਂ ਘਰ ਆਉਂਦੀ ਹੈ ਤਾਂ ਬਹੁਤ ਖੁਸ਼ ਸੀ ਤੇ ਆਉਂਦੇ ਹੀ ਖੁਸ਼ੀ ਦੇ ਮਾਰੇ ਨੱਚਣ ਲੱਗ ਪੈਂਦੀ ਹੈ। ਕੀ ਹੋਇਆ ਦੀਦੀ, ਇੰਨੀ ਖੁਸ਼ੀ ਕੀਤੀ ਹੈ ਕਾਹਤੋਂ ਹੈ? ਰਾਣੀ ਲਵਪ੍ਰੀਤ ਨੂੰ ਪੁੱਛਦੀ ਹੈ, ਖੁਸ਼ ਦੇਖ ਕੇ ਪੁੱਛਦੀ ਹੈ। ਲਵਪ੍ਰੀਤ ਆਪਣੇ ਪਰਸ ਵਿੱਚੋਂ ਮਠਿਆਈ ਦਾ ਡੱਬਾ ਕੱਢਦੀ ਹੈ ਤੇ ਰਾਣੀ ਦੇ ਮੂੰਹ 'ਚ ਪਾ ਦਿੰਦੀ ਹੈ। ਰਾਣੀ, ਅੱਜ ਮੈਂ ਬਹੁਤ ਖੁਸ਼ ਹਾਂ, ਰਾਹੁਲ ਨੇ ਮੇਰੇ ਨਾਲ ਵਿਆਹ ਕਰਨ ਲਈ ਹਾਂ ਕਰ ਦਿੱਤੀ ਹੈ। ਲਵਪ੍ਰੀਤ ਖੁਸ਼ੀ ਦੇ ਮਾਰੇ ਨੱਚਦੀ ਹੋਈ ਰਾਣੀ ਨੂੰ ਕਹਿੰਦੀ ਹੈ। ਰਾਣੀ ਨੂੰ ਹੁਣ ਇਹ ਮਿੱਠਾ ਲੱਡੂ ਇੰਜ ਲੱਗ ਰਿਹਾ ਸੀ ਜਿਵੇਂ ਕਿਸੇ ਨੇ ਉਸਦੇ ਮੂੰਹ 'ਚ ਜ਼ਹਿਰ ਪਾ ਦਿੱਤਾ ਹੋਵੇ। ਲਵਪ੍ਰੀਤ ਖੁਸ਼ੀ ਦੇ ਮਾਰੇ ਨੱਚਦੀ ਜਾ ਰਹੀ ਸੀ ਤੇ ਰਾਣੀ ਦਿਲ ਅੰਦਰੋਂ ਅੰਦਰੀ ਰੋ ਰਹੀ ਸੀ। ਜਿਹਨੂੰ ਸਾਹਾਂ ਵਿੱਚ ਵਸਾ ਬੈਠੇ, ਜਿਹਨੂੰ ਹੱਦੋਂ ਵੱਧ ਕੇ ਚਾਹ ਬੈਠੇ, ਇੱਕੋ ਦਿਲ ਕੀਮਤੀ ਸਾਡਾ ਸੀ, ਉਹ ਵੀ ਤੇਰੇ ਹੱਥੋਂ ਤੁੜਾ ਬੈਠੇ। ਉਹੀ ਟੁਕੜੇ ਟੁਕੜੇ ਕਰ ਗਿਆ ਏ ਜਿਹੜਾ ਦਿਲ ਦਾ ਸੀ ਹੱਕਦਾਰ ਮੇਰਾ। ਲੋਕੀ ਕਹਿੰਦੇ ਪਿਆਰ ਤਾਂ ਰੱਬ ਹੁੰਦਾ, ਸਾਨੂੰ ਮਿੱਟੀ 'ਚ ਰੋਲ ਗਿਆ ਪਿਆਰ ਤੇਰਾ।
ਕਿਵੇਂ ਲੱਗਿਆ ਇਹ ਭਾਗ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਦੱਸਣਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।